ਹਾਲੇਲੂਇਆ। ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਜੈ ਮਸੀਹ ਦੀ। ਪ੍ਰਭੂ ਜੀ ਦੀ ਬਹੁਤ ਹੀ ਪਵਿੱਤਰ ਜਲਾਲੀ ਹਜ਼ੂਰੀ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਤੇ ਮੈਨੂੰ ਪੂਰਾ ਯਕੀਨ ਆ ਕਿ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋ, ਰਾਜੀ ਖੁਸ਼ ਹੋ ਔਰ ਪਰਮੇਸ਼ਵਰ ਦੀ ਬਹੁਤ ਵੱਡੀ ਕਿਰਪਾ ਤੁਹਾਡੇ ਉੱਤੇ ਹੈ। ਹਾਲੇਲੂਇਆ। ਤੇ ਮੈਨੂੰ ਇਹ ਵੀ ਯਕੀਨ ਆ ਕਿ ਅੱਜ ਤੁਸੀਂ ਵੱਡੀ ਬਰਕਤ ਦੇ ਨਾਲ ਘਰ ਜਾਓਗੇ। ਆਮੀਨ। ਪਰਮੇਸ਼ਵਰ ਤੁਹਾਡੇ ਨਾਲ ਹੋਣ ਤੇ ਪਰਮੇਸ਼ਵਰ ਦੀ ਕਿਰਪਾ ਹਮੇਸ਼ਾ ਤੁਹਾਡੇ ਉੱਤੇ, ਤੁਹਾਡੇ ਸਭ ਕਾਸੇ ਦੇ ਉੱਤੇ ਬਣੀ ਰਹੇ। ਆਮੀਨ। ਹਾਲੇਲੂਇਆ। ਸੋ ਅੱਜ ਆਪਾਂ ਪਰਮੇਸ਼ਵਰ ਦੇ ਪਵਿੱਤਰ ਵਚਨ ਦੇ ਵਿੱਚੋਂ ਜੋ ਸਿੱਖਣਾ ਉਹ ਹੈ ਪਰਮੇਸ਼ਵਰ ਦੁੱਖਾਂ ਵਿੱਚ ਸਾਡਾ ਸਹਾਇਕ ਹੈ। ਹਾਲੇਲੂਇਆ। ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਉਤਰਾਅ ਚੜ੍ਹਾਅ ਆਉਂਦਾ, ਕੋਈ ਦੁੱਖ ਤਕਲੀਫ ਆਉਂਦੀ ਆ, ਅਸੀਂ ਭੱਜ ਕੇ ਰਿਸ਼ਤੇਦਾਰਾਂ ਵੱਲ ਨੂੰ ਜਾਂਦੇ ਆ, ਦੋਸਤਾਂ ਮਿੱਤਰਾਂ ਵੱਲ ਨੂੰ ਜਾਂਦੇ ਆ, ਤੇ ਜਦੋਂ ਉੱਥੋਂ ਸਾਡੀ ਜ਼ਰੂਰਤ ਪੂਰੀ ਨਹੀਂ ਹੁੰਦੀ ਫਿਰ ਅਸੀਂ ਨਿਰਾਸ਼ ਹੋ ਜਾਂਦੇ ਆ ਔਰ ਕਈ ਵਾਰੀ ਅਸੀਂ ਫਿਰ ਉਹਨਾਂ ਦੇ ਨਾਲ ਹਮੇਸ਼ਾ ਲਈ ਆਪਣਾ ਰਿਸ਼ਤਾ ਤੋੜ ਦਿੰਦੇ ਆ। ਜਦੋਂ ਅਸੀਂ ਦੁੱਖ ਦੇ ਸਮੇਂ ਦੇ ਵਿੱਚ, ਪਰੇਸ਼ਾਨੀ ਦੇ ਸਮੇਂ ਵਿੱਚ ਭੱਜ ਕੇ ਪਰਮੇਸ਼ਵਰ ਦੇ ਕੋਲ ਆਉਂਦੇ ਆ ਤਾਂ ਉਹ ਸਾਡੀ ਪ੍ਰਾਰਥਨਾ ਨੂੰ ਸੁਣਦੇ ਵੀ ਆ ਪ੍ਰਭੂ ਜੀ, ਸਾਡੀ ਮਦਦ ਵੀ ਕਰਦੇ ਆ, ਅਸੀਂ ਨਿਰਾਸ਼ ਵੀ ਨਹੀਂ ਹੁੰਦੇ ਤੇ ਸਾਡੇ ਰਿਸ਼ਤੇ ਵੀ ਬਚੇ ਰਹਿੰਦੇ ਆ। ਹਾਲੇਲੂਇਆ। ਕਈ ਵਾਰੀ ਸਾਨੂੰ ਲੱਗਦਾ ਕਿ ਜੇ ਕੋਈ ਇਨਸਾਨ ਬਹੁਤ ਅਮੀਰ ਆ, ਸ਼ਾਇਦ ਉਹਦੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਨਹੀਂ ਆ, ਉਹ ਬਹੁਤ ਖੁਸ਼ ਆ ਕਿਉਂਕਿ ਉਹਦੇ ਕੋਲੇ ਪੈਸੇ ਆ, ਉਹ ਜੋ ਚਾਹੇ ਖਰੀਦ ਸਕਦਾ ਆ। ਤੇ ਜਿਹੜਾ ਇੱਕ ਇਨਸਾਨ ਧਨੀ ਆ, ਜਿਹੜਾ ਅਮੀਰ ਆ, ਉਹ ਸੋਚਦਾ ਮੇਰੇ ਕੋਲੇ ਕੰਮ ਜ਼ਿਆਦਾ ਆ, ਇਸ ਲਈ ਮੇਰੇ ਕੋਲੇ ਪਰੇਸ਼ਾਨੀਆਂ ਜ਼ਿਆਦਾ ਆ, ਪਰ ਜਿਹੜਾ ਵਿਅਕਤੀ ਸਿਰਫ 2 ਟਾਈਮ ਦੀ ਰੋਟੀ ਖਾਂਦਾ ਆ ਉਹ ਮੇਰੇ ਨਾਲੋਂ ਵੱਧ ਸੌਖਾ ਆ। ਧਨੀ ਨੂੰ ਲੱਗਦਾ ਕਿ ਨਿਰਧਨ ਸੌਖਾ ਆ ਤੇ ਨਿਰਧਨ ਨੂੰ ਲੱਗਦਾ ਕਿ ਧਨੀ ਸੌਖਾ ਆ। ਪਰ ਸੱਚ ਇਹ ਆ ਕਿ ਚਾਹੇ ਕੋਈ ਵਿਅਕਤੀ ਧਨੀ ਆ ਜਾਂ ਨਿਰਧਨ ਆ, ਭਾਵ ਕੋਈ ਅਮੀਰ ਆ ਜਾਂ ਗਰੀਬ ਆ, ਹਰੇਕ ਦੀ ਜ਼ਿੰਦਗੀ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਸਮੱਸਿਆਵਾਂ ਆ, ਵੱਖ-ਵੱਖ ਜ਼ਰੂਰਤਾਂ ਆ, ਵੱਖ-ਵੱਖ ਪਰੇਸ਼ਾਨੀਆਂ ਆ, ਉਹਨਾਂ ਦੇ ਦੁੱਖ ਵੱਖਰੇ ਆ। ਇੱਦਾਂ ਨਹੀਂ ਆ ਕਿ ਜਿਹੜਾ ਧਨੀ ਆ ਉਹ ਬਹੁਤ ਖੁਸ਼ ਆ ਜਾਂ ਜਿਹਦੇ ਕੋਲੇ ਪੈਸਾ ਨਹੀਂ ਆ ਉਹ ਬਹੁਤ ਖੁਸ਼ ਆ। ਸੱਚ ਤਾਂ ਇਹ ਆ ਕਿ ਖੁਸ਼ ਸਿਰਫ ਉਹ ਆ ਜਿਹਦੇ ਕੋਲੇ ਪਰਮੇਸ਼ਵਰ ਆ। ਹਾਲੇਲੂਇਆ।
ਪੈਸਾ ਹੋਣਾ ਕਿਸੇ ਇਨਸਾਨ ਦੇ ਕੋਲ ਦੁੱਖ ਦੀ ਵਜ੍ਹਾ ਨਹੀਂ ਆ, ਬੁਰੀ ਗੱਲ ਨਹੀਂ ਆ। ਪਰ ਜੇ ਸਿਰਫ ਪੈਸਾ ਆ ਪਰ ਪ੍ਰਭੂ ਨਹੀਂ ਆ, ਫਿਰ ਉਹ ਇਨਸਾਨ ਸੌਖਾ ਨਹੀਂ ਹੋ ਸਕਦਾ। ਫਿਰ ਜ਼ਰੂਰ ਉਹਦੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਦੁੱਖ, ਕੋਈ ਨਾ ਕੋਈ ਕਸ਼ਟ ਹੋਊਗਾ। ਪਰ ਜੇ ਉਹਦੇ ਕੋਲੇ ਧਨ ਵੀ ਆ ਤੇ ਪਰਮੇਸ਼ਵਰ ਵੀ ਆ, ਫਿਰ ਉਹਦਾ ਉਹ ਜਿਹੜਾ ਪੈਸਾ ਆ ਉਹ ਚੰਗੇ ਕੰਮਾਂ ਦੇ ਲਈ ਵਰਤਿਆ ਜਾਊਗਾ, ਉਸ ਪੈਸੇ ਦਾ ਵੀ ਉਹ ਆਨੰਦ ਮਾਣ ਸਕਦਾ ਆ। ਪਰ ਜੇ ਪੈਸਾ ਬਹੁਤ ਆ, ਪਰਮੇਸ਼ਵਰ ਨਹੀਂ ਆ, ਫਿਰ ਉਹਦੇ ਕੋਲੇ ਮਿੱਠੀ ਨੀਂਦ ਨਹੀਂ ਹੋਊਗੀ। ਫਿਰ ਉਹਦੇ ਘਰ 'ਚ ਹੋ ਸਕਦਾ ਸ਼ਾਂਤੀ ਨਾ ਹੋਵੇ, ਹੋ ਸਕਦਾ ਉਹਦੇ ਨਿਆਣੇ ਆਖੇ ਨਾ ਲੱਗਦੇ ਹੋਣ, ਜਾਂ ਜਿਸਮਾਨੀ ਕੋਈ ਰੋਗ ਲੱਗਿਆ ਹੋਵੇ, ਬਿਮਾਰੀ ਹੋਵੇ, ਹੋ ਸਕਦਾ ਕਿ ਉਹਦੇ ਘਰ ਦੇ ਵਿੱਚ ਕਲੇਸ਼ ਪਿਆ ਰਹਿੰਦਾ ਹੋਵੇ, ਪਤੀ ਪਤਨੀ ਦੀ ਆਪਸ ਵਿੱਚ ਨਾ ਬਣਦੀ ਹੋਵੇ। ਪੈਸਾ ਔਲਾਦ ਦਾ ਸੁੱਖ ਨਹੀਂ ਦੇ ਸਕਦਾ, ਪੈਸਾ ਪਤੀ ਪਤਨੀ ਦੇ ਪਿਆਰ ਵਾਲਾ ਸੁੱਖ ਨਹੀਂ ਦੇ ਸਕਦਾ, ਪੈਸਾ ਤੁਹਾਨੂੰ ਨੀਂਦ ਨਹੀਂ ਦੇ ਸਕਦਾ। ਤੁਸੀਂ ਬਿਸਤਰੇ ਮਹਿੰਗੇ ਖਰੀਦ ਸਕਦੇ ਆ, ਬੈੱਡ ਮਹਿੰਗੇ ਖਰੀਦ ਸਕਦੇ, ਏਸੀ ਲਵਾ ਸਕਦੇ ਆ, ਪਰ ਮਿੱਠੀ ਨੀਂਦ ਪਰਮੇਸ਼ਵਰ ਦੇ ਵੱਲੋਂ ਆ। ਸੋ ਪੈਸਾ, ਕਈ ਵਾਰੀ ਇੱਕ ਨਿਰਧਨ ਵਿਅਕਤੀ, ਉਹਦੀ ਦੌੜ ਆ ਸਿਰਫ ਪੈਸਾ ਕਮਾਉਣਾ, ਉਹਨੂੰ ਲੱਗਦਾ ਪੈਸਾ ਕਮਾ ਕੇ ਮੈਂ ਬਹੁਤ ਸੌਖਾ ਹੋ ਜਾਊਂਗਾ, ਔਰ ਉਹ ਇੰਨਾ ਖਪਦਾ, ਇੰਨਾ ਖਪਦਾ ਪੈਸਾ ਕਮਾਉਣ ਦੇ ਲਈ ਕਿ ਜਿਸ ਦਿਨ ਉਹਦੇ ਕੋਲੇ ਪੈਸਾ ਇਕੱਠਾ ਹੁੰਦਾ, ਉਹਦਾ ਸਰੀਰ ਜਵਾਬ ਦੇ ਚੁੱਕਿਆ ਹੁੰਦਾ, ਉਸ ਪੈਸੇ ਨੂੰ ਵਰਤਣ ਦੇ ਯੋਗ ਹੀ ਨਹੀਂ ਰਹਿੰਦਾ। ਜਿਸ ਪੈਸਾ ਕਮਾਉਣ ਦੇ ਲਈ ਉਹਨੇ ਬਹੁਤ ਯਤਨ ਕੀਤੇ, ਦਿਨ ਰਾਤ ਭੱਜ ਨੱਠ ਕੀਤੀ, ਉਹਨੇ ਆਪਣੇ ਬੱਚਿਆਂ ਨੂੰ ਟਾਈਮ ਨਹੀਂ ਦਿੱਤਾ, ਉਹਨੇ ਆਪਣੇ ਪਰਿਵਾਰ ਨੂੰ ਟਾਈਮ ਨਹੀਂ ਦਿੱਤਾ, ਔਰ ਜਿਸ ਦਿਨ ਪੈਸਾ ਉਹਦੇ ਹੱਥ ਵਿੱਚ ਹੁੰਦਾ, ਉਸ ਦਿਨ ਬੱਚੇ ਹੱਥ ਵਿੱਚ ਨਹੀਂ ਰਹਿੰਦੇ, ਉਸ ਦਿਨ ਪਤੀ ਪਤਨੀ ਦਾ ਸੁੱਖ ਹੱਥ ਵਿੱਚ ਨਹੀਂ ਰਹਿੰਦਾ। ਪੈਸਾ ਸਭ ਮਸਲਿਆਂ ਦਾ ਹੱਲ ਨਹੀਂ ਆ,
Một em bé 8 tuổi.
ਹੱਲ ਨਹੀਂ ਆ। ਹਾਂ, ਪੈਸਾ ਸਾਡੀ ਇੱਕ ਜ਼ਰੂਰਤ ਆ, ਬਹੁਤ ਵੱਡੀ ਜ਼ਰੂਰਤ ਆ ਇਸ ਧਰਤੀ ਉੱਤੇ ਗੁਜ਼ਰ ਬਸਰ ਕਰਨ ਦੇ ਲਈ। ਪਰ ਜੇ ਅਸੀਂ ਕਹੀਏ ਕਿ ਸੁੱਖ, ਆਨੰਦ, ਚੈਨ, ਸ਼ਾਂਤੀ ਇਹ ਸਭ ਪੈਸੇ ਦੇ ਨਾਲ ਆ, ਪੈਸੇ ਦੇ ਨਾਲ ਨਹੀਂ ਆ। ਜੇਕਰ ਪਰਮੇਸ਼ਵਰ ਸਾਡੇ ਜੀਵਨ ਦੇ ਵਿੱਚ ਆ, ਫਿਰ ਇੱਕ ਧਨੀ ਵਿਅਕਤੀ ਆਪਣੇ ਪੈਸੇ ਦਾ ਆਨੰਦ ਲੈ ਸਕਦਾ ਤੇ ਇੱਕ ਨਿਰਧਨ ਵਿਅਕਤੀ ਨਿਰਧਨਤਾ ਦੇ ਵਿੱਚੋਂ ਬਾਹਰ ਆ ਸਕਦਾ, ਗਰੀਬੀ ਦੇ ਬੰਧਨ ਵਿੱਚੋਂ ਬਾਹਰ ਆ ਸਕਦਾ। ਫਿਰ ਉਹਦੇ ਥੋੜੇ ਦੇ ਵਿੱਚ ਵੀ ਪਰਮੇਸ਼ਵਰ ਉਹਨੂੰ ਬਹੁਤ ਵੱਡੀ ਆਸ਼ੀਸ਼ ਤੇ ਬਰਕਤ ਦੇਣ ਦੇ ਲਈ ਸਾਮਰਥੀ ਆ। ਫਿਰ ਉਹਦੇ ਦੋ ਕਮਰਿਆਂ ਦੇ ਘਰ ਦੇ ਵਿੱਚ ਵੀ ਪ੍ਰੇਮ, ਆਨੰਦ ਤੇ ਸ਼ਾਂਤੀ ਦਾ ਮਾਹੌਲ ਹੋਊਗਾ।
ਜੇ ਉਹਦੇ ਬੱਚੇ ਆਗਿਆਕਾਰੀ ਦੇ ਵਿੱਚ ਆ, ਪਤੀ ਪਤਨੀ ਦਾ ਆਪਸ ਵਿੱਚ ਪ੍ਰੇਮ ਆ, ਸਰੀਰ ਨੂੰ ਕੋਈ ਰੋਗ ਨਹੀਂ ਹੈਗਾ, ਦੋ ਵਕਤ ਦੀ ਰੋਟੀ ਖਾਣ ਨੂੰ ਮਿਲਦੀ ਆ, ਨਿੱਘ ਲੈਣ ਨੂੰ ਕੱਪੜੇ ਪੂਰੇ ਹੈਗੇ ਆ, ਉਹਨੇ ਬਹੁਤ ਖੁਸ਼ ਰਹਿਣਾ ਵੀ ਸਭ ਕੁਝ ਸਹੀ ਚੱਲ ਰਿਹਾ ਆ। ਇਸ ਲਈ ਸਾਡੀ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡੀ ਜ਼ਰੂਰਤ ਪਰਮੇਸ਼ਵਰ ਆ। ਸਭ ਤੋਂ ਪਹਿਲਾਂ ਆਪਣੀ ਜ਼ਿੰਦਗੀ ਦੇ ਵਿੱਚ ਅਗਰ ਕੁਝ ਹਾਸਲ ਕਰਨਾ ਚਾਹੁੰਦੇ ਆ ਤਾਂ ਪਰਮੇਸ਼ਵਰ ਨੂੰ ਹਾਸਲ ਕਰੋ। ਉਹ ਸਾਡੇ ਤੋਂ ਦੂਰ ਨਹੀਂ ਆ, ਸਾਡੇ ਤੋਂ ਵੱਖ ਵੀ ਨਹੀਂ ਆ, ਪਰ ਅੱਜ ਤੱਕ ਅਸੀਂ ਉਹਨੂੰ ਪ੍ਰਾਪਤ ਕਰਨ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਅਸੀਂ ਉਹਨੂੰ ਦੇਖਣ ਦੀ, ਸਮਝਣ ਦੀ, ਮਹਿਸੂਸ ਕਰਨ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਅੱਜ ਤੱਕ ਸਾਡੀ ਦੌੜ ਰਹੀ ਮਟੀਰੀਅਲਿਸਟਿਕ, ਦੁਨੀਆਦਾਰੀ ਦੀਆਂ ਚੀਜ਼ਾਂ ਵਾਸਤੇ। ਇਹ ਤਾਂ ਬਹੁਤ ਲੋਕਾਂ ਦੇ ਕੋਲ ਆ ਔਰ ਬਹੁਤ ਸਾਰੀਆਂ ਇੰਟਰਨੈਟ ਦੇ ਉੱਤੇ ਐਗਜ਼ਾਮਪਲਸ ਆ ਜਿਨ੍ਹਾਂ ਨੇ ਬਹੁਤ ਪੈਸਾ ਕਮਾਇਆ, ਬਹੁਤ ਪੈਸਾ ਕਮਾਇਆ, ਅੰਤ ਦੇ ਵਿੱਚ ਕੋਈ ਕੈਂਸਰ ਵਾਲੀ ਬੈੱਡ ਤੇ ਸੀ, ਉਹ ਸਾਰਾ ਪੈਸਾ ਕੈਂਸਰ ਦੇ ਉੱਤੇ ਉਹਦਾ ਲੱਗ ਗਿਆ। ਕਿਸੇ ਦੀਆਂ ਕਿਡਨੀਜ਼ ਖਰਾਬ ਹੋ ਗਈਆਂ, ਜਿੰਨਾ ਉਹਨੇ ਮਿਹਨਤ ਕਰਕੇ ਪੈਸਾ ਕਮਾਇਆ ਸੀ ਉਹ ਕਿਡਨੀਜ਼ ਦੀ ਟਰੀਟਮੈਂਟ ਦੇ ਲਈ ਲੱਗ ਗਿਆ। ਕਿਸੇ ਦੇ ਉੱਤੇ ਕੋਈ ਇਹੋ ਜਿਹਾ ਮੁਕੱਦਮਾ ਪੈ ਗਿਆ ਕਿ ਜਿੰਨਾ ਉਹਨੇ ਧਨ ਜੋੜਿਆ ਸੀ ਉਹ ਸਾਰਾ ਮੁਕੱਦਮਿਆਂ ਦੇ ਵਿੱਚ ਖਰਚ ਹੋ ਗਿਆ। ਉਸ ਪੈਸੇ ਦਾ ਸੁੱਖ ਹੀ ਨਹੀਂ ਲੈ ਸਕੇ। ਔਰ ਬਹੁਤ ਸਾਰੇ ਗਰੀਬੀ ਦੀ ਅਵਸਥਾ ਵਿੱਚ ਵੀ ਇਦਾਂ ਹੀ ਲੋਕ ਸੀ ਕਿ ਉਹ ਸਾਰੀ ਉਮਰ ਭੁੱਖ ਤੇ ਪਿਆਸ ਦੇ ਵਿੱਚ ਹੀ ਸੜ ਗਏ। ਉਹਨਾਂ ਨੂੰ ਢਿੱਡ ਭਰ ਕੇ ਭੋਜਨ ਵੀ ਨਸੀਬ ਨਹੀਂ ਹੋਇਆ। ਮੈਨੂੰ ਜਿੱਥੋਂ ਤੱਕ ਮੈਂ ਬਾਈਬਲ ਦਾ ਵਚਨ ਨੂੰ ਪੜ੍ਹਿਆ ਆ, ਸਮਝਣ ਦੀ ਕੋਸ਼ਿਸ਼ ਕੀਤੀ ਆ ਪਵਿੱਤਰ ਆਤਮਾ ਦੇ ਜ਼ਰੀਏ, ਮੈਨੂੰ ਇਹੀ ਸਮਝ ਵਿੱਚ ਆਇਆ ਕਿ ਅਮੀਰ ਨੂੰ ਵੀ ਤੇ ਗਰੀਬ ਨੂੰ ਵੀ ਪਰਮੇਸ਼ਵਰ ਦੀ ਜ਼ਰੂਰਤ ਆ, ਤਾਂ ਜੋ ਆਪਣੀ ਜ਼ਿੰਦਗੀ ਦੇ ਵਿੱਚ ਸੁੱਖ ਨੂੰ ਲੈ ਸਕੇ, ਆਰਾਮ ਨੂੰ ਮਹਿਸੂਸ ਕਰ ਸਕੇ ਤੇ ਆਪਣੇ ਪਰਿਵਾਰ ਦੇ ਨਾਲ ਸੋਹਣਾ ਜੀਵਨ ਜੀ ਸਕੇ। ਅਸੀਂ ਪਰਮੇਸ਼ਵਰ ਨੂੰ ਪ੍ਰਾਪਤ ਕਿੱਦਾਂ ਕਰ ਸਕਦੇ ਹਾਂ ਜਾਂ ਕਿੱਦਾਂ ਮਹਿਸੂਸ ਕਰ ਸਕਦੇ ਹਾਂ ਉਹਨੂੰ? ਜੇ ਤੁਸੀਂ ਬਹੁਤ ਓਵਰਥਿੰਕ ਕਰਦੇ ਆ, ਬਹੁਤ ਜ਼ਰੂਰਤ ਨਾਲੋਂ ਵਾਧੂ ਸੋਚੀ ਜਾਂਦੇ ਆ, ਸੋਚੀ ਜਾਂਦੇ ਆ, ਤੁਸੀਂ ਉਹਨੂੰ ਕਦੀ ਮਹਿਸੂਸ ਨਹੀਂ ਕਰ ਪਾਓਗੇ। ਤੁਸੀਂ ਹਰ ਕਿਸੇ ਨਾਲ ਲੜਦੇ ਰਹਿੰਦੇ, ਝਗੜਦੇ ਰਹਿੰਦੇ, ਤੁਸੀਂ ਕਦੀ ਵੀ ਉਹਨੂੰ ਮਹਿਸੂਸ ਨਹੀਂ ਕਰ ਪਾਓਗੇ। ਅਗਰ ਤੁਸੀਂ ਬਹੁਤ ਜ਼ਿਆਦਾ ਕੱਟੜਵਾਦੀ ਸੋਚ ਰੱਖਦੇ ਆ, ਕੱਟੜਵਾਦੀ ਖਿਆਲ ਰੱਖਦੇ ਆ, ਤੁਸੀਂ ਕਦੀ ਵੀ ਪਰਮੇਸ਼ਵਰ ਨੂੰ ਮਹਿਸੂਸ ਨਹੀਂ ਕਰ ਸਕੋਗੇ।
ਪਰਮੇਸ਼ਵਰ ਨੂੰ ਮਹਿਸੂਸ ਕਰਨ ਦੇ ਲਈ ਸਾਡੇ ਮਨ ਦਾ ਸ਼ਾਂਤ ਹੋਣਾ ਬਹੁਤ ਜ਼ਰੂਰੀ ਆ। ਸਾਡੇ ਅੰਦਰ ਇੱਕ ਠਹਿਰਾਵ ਹੋਣਾ ਬਹੁਤ ਜ਼ਰੂਰੀ ਆ। ਸਾਡੇ ਅੰਦਰ ਫਲੈਕਸੀਬਿਲਟੀ, ਲਚਕੀਲਾਪਨ ਹੋਣਾ, ਸਾਡੇ ਮਨ ਦੀਆਂ ਭਾਵਨਾਵਾਂ ਦਾ ਲਚਕੀਲਾ ਹੋਣਾ ਬਹੁਤ ਜ਼ਰੂਰੀ ਆ। ਕਿਸੇ ਦੇ ਪ੍ਰਤੀ ਸਾਡੇ ਅੰਦਰ ਹਯਾ ਦਇਆ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਸਿੱਖਣ ਵਾਲਾ ਮਨ ਹੋਣਾ ਬਹੁਤ ਜ਼ਰੂਰੀ ਆ। ਨਰਮਾਈ ਹੋਣੀ ਬਹੁਤ ਜ਼ਰੂਰੀ ਆ। ਔਰ ਜੇ ਸਾਡੇ ਵਿੱਚ ਇਹ ਚੀਜ਼ਾਂ ਹੋਈਆਂ, ਜਦੋਂ ਅਸੀਂ ਕੋਸ਼ਿਸ਼ ਕਰਾਂਗੇ, ਵਚਨ ਦੇ ਵਿੱਚ ਸਾਨੂੰ ਇਦਾਂ ਸਮਝ ਆਉਂਦੀ ਆ, ਵਚਨ 'ਚ ਲਿਖਿਆ ਆ ਕਿ ਜਿਹੜਾ ਕੋਸ਼ਿਸ਼ ਕਰਦਾ ਆ ਉਹ ਸਫਲ ਹੁੰਦਾ ਆ। ਤੇ ਜੇ ਅਸੀਂ ਕੋਸ਼ਿਸ਼ ਕਰਾਂਗੇ, ਸਭ ਚੀਜ਼ਾਂ ਸਾਡੇ ਅੰਦਰ ਆ ਜਾਣਗੀਆਂ। ਔਰ ਫਿਰ ਤੁਸੀਂ ਅੱਖਾਂ ਬੰਦ ਕਰਕੇ ਸ਼ਾਂਤ ਹੋ ਕੇ ਧਿਆਨ ਲਗਾ ਕੇ ਬੈਠੋਗੇ, ਤੁਸੀਂ ਉਹਨੂੰ ਜ਼ਰੂਰ ਮਹਿਸੂਸ ਕਰ ਪਾਓਗੇ। ਪਰ ਜਿੰਨੀ ਦੇਰ ਤੱਕ ਸਾਡੇ ਅੰਦਰ ਰੌਲਾ ਰੱਪਾ ਆ, ਸਾਡੇ ਅੰਦਰ ਤੜਫਣ ਮਿੱਟੀ ਆ ਮਨ ਨੂੰ ਲੱਗੀ, ਜਿੰਨੀ ਦੇਰ ਤੱਕ ਸੋਚਾਂ ਇੱਧਰ ਉੱਧਰ ਭੱਜੀ ਜਾਂਦੀਆਂ, ਮੇਰੇ ਨਾਲ ਇਦਾਂ ਕਿਉਂ ਹੋ ਗਿਆ, ਇਹਦੇ ਨਾਲ ਕਿਉਂ ਨਹੀਂ ਹੋਇਆ, ਇਦਾਂ ਨਹੀਂ ਹੋਣਾ ਚਾਹੀਦਾ ਸੀ, ਇਹ ਇਦਾਂ ਕਿਉਂ ਮੌਸਮ ਬਦਲ ਗਏ, ਇਹ ਕਿਉਂ ਹੋ ਗਿਆ, ਜਿੰਨੀ ਦੇਰ ਤੱਕ ਤੁਸੀਂ ਆਪਣੇ ਦਿਮਾਗ ਨੂੰ ਦੌੜਾਈ ਜਾਓਗੇ, ਉਨੀ ਦੇਰ ਤੱਕ ਤੁਸੀਂ ਕਦੀ ਮਹਿਸੂਸ ਹੀ ਨਹੀਂ ਕਰ ਪਾਓਗੇ।
Dot & Key's Watermelon Cooling Sunscreen. इसका
ਸਾਨੂੰ ਜ਼ਰੂਰਤ ਆ ਅਸੀਂ ਆਤਮਿਕ ਰੈਲਮ ਦੇ ਵਿੱਚ ਪਰਮੇਸ਼ਵਰ ਦੇ ਹੱਥਾਂ ਵਿੱਚ ਆਪਣੇ ਆਤਮਾ ਨੂੰ ਸੌਂਪ ਦਈਏ ਕਿ ਪ੍ਰਭੂ, ਮੈਂ ਆਪਣੇ ਮਨ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦਾ ਆ, ਆਪਣੇ ਵਿਚਾਰ ਮੇਰੇ ਅੰਦਰ ਪਾਓ, ਆਪਣੀਆਂ ਸੋਚਾਂ ਮੇਰੇ ਅੰਦਰ ਪਾਓ। ਪ੍ਰਭੂ, ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਆ, ਮੇਰੇ ਕੰਨਾਂ ਨੂੰ ਖੋਲੋ ਕਿ ਮੈਂ ਤੁਹਾਡੀ ਆਵਾਜ਼ ਨੂੰ ਸੁਣ ਸਕਾਂ। ਪਰ ਜਦੋਂ ਆਪਾਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬੈਠਦੇ ਆ, ਆਪਾਂ ਕੀ ਕਰਦੇ ਆ? ਆਪਾਂ ਚੁੱਪ ਹੀ ਨਹੀਂ ਕਰਦੇ। ਫੁੱਲ ਟਾਈਮ ਆਪਾਂ ਹੀ ਬੋਲਦੇ ਰਹਿੰਦੇ ਆ, ਫੁੱਲ ਟਾਈਮ। ਜੇ ਆਪਾਂ ਹੀ ਬੋਲਦੇ ਰਵਾਂਗੇ ਤੇ ਬੋਲ ਕੇ ਉੱਠ ਕੇ ਤੁਰ ਜਾਵਾਂਗੇ, ਫਿਰ ਅਸੀਂ ਕਵਾਂਗੇ ਉਹਨੇ ਸਾਡੇ ਨਾਲ ਗੱਲ ਨਹੀਂ ਕੀਤੀ, ਮੈਨੂੰ ਉਹ ਸੁਣਾਈ ਨਹੀਂ ਦਿੱਤਾ। ਅਸੀਂ ਚੁੱਪ ਕਦੋਂ ਕੀਤੇ ਸੀ? ਮੂੰਹ ਇੱਕ ਆ ਤੇ ਕੰਨ ਦੋ ਆ। ਇਹਦਾ ਮਤਲਬ ਕੀ ਆ? ਬੋਲਣਾ ਘੱਟ ਤੇ ਸੁਣਨਾ ਜ਼ਿਆਦਾ ਹੋਣਾ ਚਾਹੀਦਾ। ਔਰ ਵਚਨ 'ਚ ਲਿਖਿਆ ਆ, ਕਹਿੰਦਾ ਬੋਲਣ ਵਿੱਚ ਧੀਰੇ ਤੇ ਸੁਣਨ ਵਿੱਚ ਕਾਹਲੇ ਹੋਵੋ। ਸੋ ਜਦੋਂ ਵੀ ਤੁਸੀਂ ਪ੍ਰੇਅਰ ਦੇ ਵਿੱਚ ਬੈਠਦੇ ਆ, ਫੁੱਲ ਟਾਈਮ ਬੋਲੀ ਨਾ ਜਾਇਆ ਕਰੋ, ਥੋੜਾ ਜਿਹਾ ਟਾਈਮ ਸੁਣਨ ਵਾਸਤੇ ਵੀ ਰੱਖਿਆ ਕਰੋ। ਸ਼ਾਂਤ ਹੋ ਕੇ ਸੁਣਨ ਦੀ ਕੋਸ਼ਿਸ਼ ਕਰੋ। ਮੈਂ ਪਰਮੇਸ਼ਵਰ ਤੁਹਾਨੂੰ ਸੁਣਨਾ ਚਾਹੁੰਦਾ ਹਾਂ, ਮੇਰੇ ਅੰਦਰੋਂ ਬੋਲੋ ਕਿ ਮੇਰਾ ਮਨ ਤੁਹਾਨੂੰ ਸੁਣੇ। ਤੁਸੀਂ ਦੇਖਿਓ ਬਹੁਤ ਛੇਤੀ ਤੁਸੀਂ ਉਹਨੂੰ ਸੁਣਨ ਲੱਗ ਜਾਣਾ। ਔਰ ਜਿੱਦਣ ਤੁਹਾਨੂੰ ਸੁਣਨਾ ਆ ਗਿਆ, ਤੁਹਾਨੂੰ ਇੰਨਾ ਆਨੰਦ ਆਉਣਾ ਆ, ਤੁਹਾਡਾ ਬਾਰ-ਬਾਰ ਦਿਲ ਕਰਨਾ ਕਿ ਮੈਂ ਸੁਣਾਂ, ਮੈਂ ਬਾਰ-ਬਾਰ ਜਾ ਕੇ ਪਰਮੇਸ਼ਵਰ ਦੇ ਨਾਲ ਟਾਈਮ ਸਪੈਂਡ ਕਰਾਂ। ਤੁਹਾਨੂੰ ਬੋਲਣ ਨਾਲੋਂ ਸੁਣਨ ਦਾ ਜ਼ਿਆਦਾ ਆਨੰਦ ਆਉਣ ਲੱਗ ਜਾਣਾ ਹੈ। ਔਰ ਜੇ ਇਸ ਦਿਨ ਸੁਣਨਾ ਆ ਗਿਆ, ਉਹ ਦਿਨ ਚਿੰਤਾ ਚੱਕੀ ਜਾਣੀ ਆ, ਉਹ ਦਿਨ ਫਿਕਰ ਚੱਕੇ ਜਾਣੇ ਆ, ਉਹ ਦਿਨ ਬੋਝ ਚੱਕਿਆ ਜਾਣਾ। ਕਿਉਂ? ਕਿਉਂਕਿ ਹੁਣ ਤੁਹਾਨੂੰ ਜਵਾਬ ਮਿਲਣੇ ਸ਼ੁਰੂ ਹੋ ਜਾਣੇ ਆ। ਤੁਸੀਂ ਪ੍ਰਾਰਥਨਾ ਦੇ ਵਿੱਚ ਮਦਦ ਮੰਗਦੇ ਆ, ਜਦੋਂ ਉਹਨੇ ਗੱਲ ਕਰਨੀ ਆ ਤੁਹਾਨੂੰ ਆਨਸਰ ਮਿਲੀ ਜਾਣੇ ਆ। ਉਹਨੇ ਤੁਹਾਡੇ ਮਨ ਦੇ ਅੰਦਰ ਸਾਰੀਆਂ ਚੀਜ਼ਾਂ ਪਾਈ ਜਾਣੀਆਂ। ਔਰ ਤੁਸੀਂ ਦੇਖਿਓ ਫਿਰ ਤੁਹਾਡਾ ਲਾਈਫ ਸਟਾਈਲ ਚੇਂਜ ਹੋ ਜਾਣਾ, ਤੁਹਾਡੀ ਜੀਵਨ ਸ਼ੈਲੀ ਜਿਹੜੀ ਆ ਉਹ ਪਰਿਵਰਤਨ ਹੋ ਜਾਣੀ ਆ। ਸੋ ਡੀਅਰ ਫਰੈਂਡਸ, ਬਹੁਤ ਜ਼ਿਆਦਾ ਜ਼ਰੂਰੀ ਆ ਅਸੀਂ ਪਰਮੇਸ਼ਵਰ ਨੂੰ ਮਹਿਸੂਸ ਕਰੀਏ। ਤੁਸੀਂ ਕਿਸੇ ਵੀ ਟਾਈਮ ਉਹਨੂੰ ਮਹਿਸੂਸ ਕਰ ਸਕਦੇ ਆ। ਔਰ ਕਿਉਂ ਮੈਂ ਇਸ ਚੀਜ਼ ਦੇ ਉੱਤੇ ਜ਼ੋਰ ਦੇ ਰਹੀ ਹਾਂ ਕਿ ਤੁਸੀਂ ਪਰਮੇਸ਼ਵਰ ਨੂੰ ਮਹਿਸੂਸ ਕਰੋ? ਕਿਉਂਕਿ ਜੇ ਤੁਸੀਂ ਉਹਨੂੰ ਮਹਿਸੂਸ ਨਹੀਂ ਕਰ ਪਾਓਗੇ, ਓਨੀ ਦੇਰ ਤੱਕ ਤੁਸੀਂ ਨਹੀਂ ਸਮਝ ਪਾਓਗੇ ਕਿ ਦੁੱਖ ਵਿੱਚ ਉਹ ਤੁਹਾਡੀ ਮਦਦ ਕਰਨ ਦੇ ਲਈ ਹਾਜ਼ਰ ਆ। ਪਰ ਜਦੋਂ ਤੁਹਾਨੂੰ ਮਹਿਸੂਸ ਕਰਨਾ ਆ ਗਿਆ, ਤੁਸੀਂ ਕਿਸੇ ਵੀ ਸਮੱਸਿਆ ਵਿੱਚ ਆ, ਤੁਸੀਂ ਇੱਕ ਪਲ ਲਈ ਵੀ ਇੱਧਰ ਦੇਖੋਗੇ, ਤੁਹਾਨੂੰ ਉਹੀ ਨਜ਼ਰ ਆਏਗਾ ਕਿ ਮੇਰਾ ਹੱਥ ਫੜ ਕੇ ਮੇਰਾ ਪ੍ਰਭੂ ਮੇਰੇ ਨਾਲ ਖੜਾ ਆ। ਹਾਲੇਲੂਇਆ। ਤੁਸੀਂ ਕਿਤੇ ਤੁਰੇ ਵੀ ਜਾ ਰਹੇ ਹੋ ਨਾ, ਤੁਸੀਂ ਕਦੇ ਨਹੀਂ ਇਕੱਲਿਆਂ ਮਹਿਸੂਸ ਕਰੋਗੇ, ਤੁਸੀਂ ਮਹਿਸੂਸ ਕਰੋਗੇ ਕਿ ਉਹ ਮੇਰੇ ਨਾਲ ਆ। ਇੱਕ ਵਾਰੀ ਕੋਈ ਵਿਅਕਤੀ ਬਹੁਤ ਪਰਮੇਸ਼ਵਰ ਦੇ ਪ੍ਰੇਮ ਦੇ ਵਿੱਚ ਰੰਗਿਆ ਹੋਇਆ ਸੀਗਾ ਤੇ ਉਹ ਹਮੇਸ਼ਾ ਪਰਮੇਸ਼ਵਰ ਨੂੰ ਮਹਿਸੂਸ ਕਰਦਾ ਸੀ। ਔਰ ਉਹ ਦੇਖਦਾ ਸੀਗਾ ਕਿ ਜਦੋਂ ਚੱਲਦਾ ਸੀਗਾ, ਦੋ ਪੈਰ ਉਹਦੇ ਆਪਦੇ ਹੁੰਦੇ ਸੀ ਤੇ ਦੋ ਪੈਰ ਨਿਸ਼ਾਨ ਹੋਰ ਹੁੰਦੇ ਸੀਗੇ, ਪਰ ਕੋਈ ਵਿਅਕਤੀ ਨਜ਼ਰ ਨਹੀਂ ਆਉਂਦਾ ਸੀ। ਔਰ ਉਹ ਇਦਾਂ ਹੀ ਸੋਚਦਾ ਸੀ ਮੇਰੇ ਨਾਲ ਪ੍ਰਭੂ ਚੱਲ ਰਹੇ ਆ, ਇਹ ਜਿਹੜੇ ਦੋ ਐਕਸਟਰਾ ਪੈਰਾਂ ਦੇ ਨਿਸ਼ਾਨ ਆ, ਇਹ ਮੇਰੇ ਪਰਮੇਸ਼ਵਰ ਦੇ ਪੈਰਾਂ ਦੇ ਨਿਸ਼ਾਨ ਆ। ਇੱਕ ਸਮਾਂ ਆਇਆ ਕਿ ਉਹ ਵਿਅਕਤੀ ਦੇ ਕੋਲੋਂ ਸਾਰੀਆਂ ਦੁਨਿਆਵੀ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਥੋੜੋਂ ਦੇ ਵਿੱਚ ਹੋ ਗਈਆਂ, ਉਹਦੇ ਰਿਸ਼ਤੇਦਾਰਾਂ ਨੇ ਉਹਨੂੰ ਛੱਡ ਦਿੱਤਾ। ਔਰ ਉਹ ਚੱਲ ਰਿਹਾ ਆ ਤੇ ਉਹ ਨੋਟ ਕਰ ਰਿਹਾ ਆ ਵੀ ਮੇਰੇ ਨਾਲ ਜਿਹੜੇ ਪੈਰਾਂ ਦੇ ਨਿਸ਼ਾਨ ਸੀ ਉਹ ਹੈ ਨਹੀਂ, ਹੁਣ ਸਿਰਫ ਦੋ ਹੀ ਨਿਸ਼ਾਨ ਆ ਪੈਰਾਂ ਦੇ।
ਤੇ ਉਹ ਇੱਕ ਥਾਂ ਤੇ ਖੜਾ ਹੁੰਦਾ ਤੇ ਉਹ ਕਹਿੰਦਾ, ਵਾਹ ਬਈ ਪਰਮੇਸ਼ਵਰ, ਮੈਂ ਤਾਂ ਸੋਚਿਆ ਸੀ ਤੂੰ ਨਹੀਂ ਮੈਨੂੰ ਛੱਡੂਗਾ, ਦੁਨੀਆ ਸਾਰੀ ਛੱਡ ਜੂਗੀ, ਤੇ ਬੁਰਾ ਟਾਈਮ ਵੇਖ ਕੇ ਤੂੰ ਵੀ ਮੈਨੂੰ ਛੱਡ ਗਿਆ ਆ। ਤੇ ਪ੍ਰਭੂ ਦੇ ਆਤਮਾ ਨੇ ਉਹਦੇ ਨਾਲ ਗੱਲ ਕੀਤੀ, ਕਹਿੰਦਾ ਤੂੰ ਇਦਾਂ ਕਾਹਤੋਂ ਕਹਿੰਦਾ ਆ? ਕਹਿੰਦਾ ਜਦੋਂ ਮੈਂ ਸੌਖਾ ਸੀ ਤੇਰੇ ਪੈਰਾਂ ਦੇ ਨਿਸ਼ਾਨ ਮੇਰੇ ਨਾਲ ਹੁੰਦੇ ਸੀ, ਪਰ ਹੁਣ ਚੌਂ ਦੀ ਥਾਂ ਤੇ ਸਿਰਫ ਦੋ ਹੀ ਪੈਰਾਂ ਦੇ ਨਿਸ਼ਾਨ ਆ। ਉਹ ਕਹਿੰਦਾ ਬੱਚੇ ਮੈਂ ਤੈਨੂੰ ਛੱਡਿਆ ਨਹੀਂ ਆ, ਧਿਆਨ ਨਾਲ ਦੇਖ, ਮੈਂ ਤੈਨੂੰ ਕੁੱਛੜ ਚੱਕਿਆ, ਜਿਹੜੇ ਦੋ ਪੈਰਾਂ ਦੇ ਨਿਸ਼ਾਨ ਇਹ ਤੇਰੇ ਨਹੀਂ, ਇਹ ਮੇਰੇ ਆ, ਮੈਂ ਤੈਨੂੰ ਸੰਭਾਲਿਆ ਆ। ਸੋ ਪਰਮੇਸ਼ਵਰ ਸਾਨੂੰ ਬਹੁਤ ਪ੍ਰੇਮ ਕਰਨ ਵਾਲਾ ਪਰਮੇਸ਼ਵਰ ਆ। ਉਹ ਕਦੀ ਵੀ ਦੁੱਖ ਦੇ ਸਮੇਂ ਵਿੱਚ ਵੀ ਸਾਨੂੰ ਛੱਡਦਾ ਨਹੀਂ, ਸਾਨੂੰ ਤਿਆਗਦਾ ਨਹੀਂ। ਔਰ ਵਚਨ 'ਚ ਲਿਖਿਆ, ਕਹਿੰਦਾ ਮੈਂ ਤੈਨੂੰ ਨਹੀਂ ਛੱਡਾਂਗਾ, ਤੈਨੂੰ ਨਹੀਂ ਤਿਆਗਾਂਗਾ। ਉਹ ਸਾਨੂੰ ਅਨਾਥ ਨਹੀਂ ਹੋਣ ਦੇਵੇਗਾ। ਉਹ ਸਾਡਾ ਪਿਤਾ ਵੀ ਆ, ਉਹ ਸਾਡੀ ਮਾਂ ਵੀ ਆ, ਉਹ ਸਾਡਾ ਪਾਲਣਹਾਰਾ ਆ, ਸਿਰਜਣਹਾਰਾ, ਬਖਸ਼ਣਹਾਰਾ, ਮੁਹੱਈਆ ਕਰਨ ਵਾਲਾ, ਸ਼ਾਫੀ। ਤੁਸੀਂ ਜੋ ਉਹਨੂੰ ਸਮਝਣਾ ਚਾਹੁੰਦੇ ਹੋ ਤੁਸੀਂ ਸਮਝ ਸਕਦੇ ਹੋ। ਤੁਸੀਂ ਉਹਨੂੰ ਆਪਣਾ ਪ੍ਰੇਮੀ ਸਮਝਣਾ ਚਾਹੁੰਦੇ ਹੋ, ਪ੍ਰੇਮੀ ਸਮਝ ਲਓ। ਤੁਸੀਂ ਉਹਨੂੰ ਆਪਣੇ ਪੇਰੈਂਟਸ ਦੇ ਤੌਰ ਤੇ ਲੈਣਾ ਚਾਹੁੰਦੇ ਹੋ, ਤੁਸੀਂ ਉਹਨੂੰ ਪੇਰੈਂਟਸ ਬਣਾ ਸਕਦੇ ਹੋ। ਤੁਸੀਂ ਉਹਨੂੰ ਆਪਣਾ ਗਾਈਡ ਮੰਨਣਾ ਚਾਹੁੰਦੇ ਹੋ, ਉਹ ਤੁਹਾਡਾ ਗਾਈਡ ਬਣੇਗਾ। ਤੁਸੀਂ ਉਹਨੂੰ